ਜਿਹੜੀ ਮੋਦੀ ਜੀ ਦੀ ਛਾਪ ਗਿਰੀ ਸੀ, ਉਹਨੂੰ ਬਰਕਰਾਰ ਕਰਨ ਲਈ ਇਹਨਾਂ ਦਾ ਇੱਕ ਸਟੰਟ ਹੈ ਇਹ ਵੀ ਇਹਨਾਂ ਨੂੰ ਹੁਣ ਇੰਨੀ ਚੰਗੀ ਤਰ੍ਹਾਂ ਕੁਚਲੋ ਵੀ ਤਾਂ ਕਿ ਮੋਦੀ ਜੀ ਦਾ ਦੁਬਾਰਾ ਕੱਦ ਉੱਚਾ ਹੋ ਜਾਵੇ। ਪਰ ਮੇਰੇ ਖਿਆਲ ਨਾਲ ਸਰਕਾਰਾਂ ਤੇ ਇਹਦੇ ਤਾਂ ਅਸਰ ਕੋਈ ਨਹੀਂ ਹੋਣ ਲੱਗਿਆ, ਕਿਉਂਕਿ ਉਹ ਆਪਣੀ ਇਮੇਜ ਤੇ ਇਲੈਕਸ਼ਨ ਵੱਲ ਨੂੰ ਤੁਰੇ ਹੋਏ ਨੇ।
ਕੱਚੇ ਰਸਤੇ ਤੱਕ ਬਲੌਕ ਕਰ ਦਿੱਤੇ ਗਏ ਨੇ, ਹਰਿਆਣਾ ਸਰਕਾਰ ਵੱਲੋਂ ਬੰਦ ਕੀਤੇ ਜਾ ਰਹੇ ਨੇ, ਬੈਰੀਕੇਟਿੰਗ ਲਗਾਈ ਜਾ ਰਹੀ ਆ, ਸੋਸ਼ਲ ਮੀਡੀਆ ਤੇ ਅਕਸਰ ਉਹ ਫੋਟੋਆਂ ਪੈ ਰਹੀਆਂ ਨੇ ਜੀ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਨੂੰ ਖਤਰਾ ਕੀ ਆ? ਕਿਤੇ ਇਹ ਤਾਂ ਨਹੀਂ ਲੱਗ ਰਿਹਾ ਹੁਣ ਦੂਜੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗਾਂ ਚੱਲ ਗਈਆਂ ਨੇ, ਕਿਤੇ ਇਕੱਠੇ ਹੋ ਕੇ ਵੀ ਫੇਰ ਧਾਵਾ ਨਾ ਬੋਲਦੇ?
ਹੁਣ ਵੀ ਕਿਸਾਨ ਜੇ ਟਰੈਕਟਰ ਟਰਾਲੀ ਲਿਜਾਂਦੇ ਨੇ, ਆਪਦੇ ਖਾਣ ਪੀਣ ਦੇ ਸਮਾਨ ਲਈ ਲਿਜਾਂਦੇ ਨੇ, ਨਾ ਕਿ ਲੋਕਾਂ ਨੂੰ ਦੇਣ ਲਈ। ਗਵਰਨਮੈਂਟ ਫਾਰਮਰ ਨੂੰ ਵਿਲਨ ਬਣਾ ਦਿੰਦੀ ਹੈ ਵੀ ਜੇ ਲੜਾਈ ਹੁਣ ਡੱਲੇਵਾਲ ਸਾਹਿਬ ਨੇ ਜਾਨ ਵੀ ਗਵਾ ਲੈਣੀ ਹੈ ਤੇ ਮੈਨੂੰ ਲੱਗਦਾ ਨਹੀਂ ਕੋਈ ਅਸਰ ਹੋਣਾ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਡੀਲ ਕਰਿਆ ਜਾ ਰਿਹਾ।
ਕਿਸਾਨ ਆਗੂ ਇਹੋ ਜਿਹੇ ਨੇ ਜਿਹੜੇ ਕਹੀ ਜਾਂਦੇ ਨੇ ਕਿ ਇਹ ਤਾਂ ਅੰਦੋਲਨ ਹੀ ਗਲਤ ਛੇੜ ਲਿਆ ਜੀ, ਇਹ ਤਾਂ ਮੰਗਾਂ ਹੀ ਬਹੁਤ ਗਲਤ ਨੇ, ਤਾਂ ਪੂਰੀਆਂ ਨਹੀਂ ਹੋਣੀਆਂ।
ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਬਹੁਤ ਵੱਡੀ ਗੱਲ ਹੈ ਆਪਦੀ ਜਾਨ ਦੀ ਆਹੂਤੀ ਦੇਣੀ, ਵੀ ਡੱਲੇਵਾਲ ਸਾਹਿਬ ਨੇ ਕਰ ਤਾਂ ਬਹੁਤ ਚੰਗਾ ਰਹੇ ਨੇ, ਪਰ ਉਹਦਾ ਅਸਰ ਨਹੀਂ ਇਹਨਾਂ ਨੇ ਸਰਕਾਰਾਂ ਨੇ ਲੈਣਾ, ਕਿਉਂਕਿ ਉਹਨਾਂ ਨੂੰ ਫਰਕ ਨਹੀਂ ਪੈਂਦਾ। ਤਕਰੀਬਨ ਅਸੀਂ ਵੀ ਜਾਂਦੇ ਰਹੇ ਹਾਂ, ਬੁਲਾਉਂਦੇ ਰਹੇ ਹਾਂ ਮੀਟਿੰਗਾਂ ਲਈ ਸੰਯੁਕਤ ਮੋਰਚੇ 'ਚ, ਡੱਲੇਵਾਲ ਸਾਹਿਬ ਨੇ ਰਿਸਪੌਂਡ ਨਹੀਂ ਕਰਿਆ। ਇਹਨਾਂ ਨੇ ਪੰਧੇਰ ਜੀ ਨੇ ਵੀ, ਤੁਸੀਂ ਪਿਛਲੇ ਬਿਆਨ ਇਹਨਾਂ ਦੇ ਆਗੂਆਂ ਦੇ ਦੇਖੋ, ਸਾਰੇ ਕਿਤੇ ਹੰਕਾਰ ਭਰੇ ਬੋਲਾਂ ਨਾਲ ਇਹਨਾਂ ਨੇ ਇਨਵਾਈਟ ਕਰਿਆ। ਕਦੀ ਇਹਨਾਂ ਨੇ ਐ ਨਹੀਂ ਕਿਹਾ ਵੀ ਆਪਾਂ ਨੂੰ ਰਲ ਕੇ ਬੈਠ ਕੇ ਇਸ ਗੱਲ ਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਇਹ ਕਹਿੰਦੇ ਨੇ ਅਸੀਂ ਤਾਂ ਸੰਘਰਸ਼ ਛੇੜ ਲਿਆ, ਹੁਣ ਤੁਸੀਂ ਆ ਕੇ ਰਲ ਜਾਓ। ਇਹ ਭਗਵੰਤ ਮਾਨ ਹੁਣ ਆਪਾਂ ਦੇਖਦੇ ਇੰਨੀਆਂ ਇਲੈਕਸ਼ਨਾਂ ਹੁੰਦੀਆਂ ਨੇ, ਫੇਰ ਆਪ ਦੇ ਬੰਦੇ ਜਿੱਤ ਰਹੇ ਨੇ।
ਹੂੰ
ਲੋਕਾਂ ਦਾ ਤੁਸੀਂ ਕਹਿੰਦੇ ਲੋਕਾਂ ਦੀ ਸਪੋਰਟ ਹੈ, ਜੇ ਸਪੋਰਟ ਹੋਵੇ ਤਾਂ ਇਹਨਾਂ ਨੂੰ ਲੀਡਰਾਂ ਨੂੰ ਬਣਨ ਨਾ ਦੇਣ। ਆਪਾਂ ਵਰਲਡ ਵਾਰ ਥ੍ਰੀ ਕਿੰਨੀ ਨੂੰ ਵੱਧ ਰਹੇ ਹਾਂ, ਉਹ ਗੱਲਾਂ ਨਹੀਂ ਕੋਈ ਦੇਖ ਰਿਹਾ।
ਹੂੰ
ਕਿਉਂਕਿ ਦੇਖੋ ਇਹਨਾਂ ਨੇ ਇੱਕ ਇਲੈਕਸ਼ਨ, ਇੱਕ ਦੇਸ਼ ਇੱਕ ਇਲੈਕਸ਼ਨ ਕਰਤਾ, ਐਡਾ ਵੱਡਾ ਤੰਤਰ ਕਿਸੇ ਕੋਲ ਹੈਗਾ ਹੋਰ ਜਿਹੜਾ ਸਾਰੇ ਦੇਸ਼ ਦੇ ਵਿੱਚ ਪੰਚਾਇਤ ਵੀ, ਮਿਊਨਿਸਪੈਲਿਟੀਆਂ ਵੀ, ਐਮ ਐਲ ਏ ਵੀ।
ਹੂੰ ਜੀ ਹੂੰ
ਇੱਕ ਹੁਣ ਤੁਸੀਂ ਐਂ ਦੇਖ ਲਓ, ਇੱਕ ਸ਼ਹਿਰ ਦੇ ਵਿੱਚ ਮਿਊਨਿਸਪੈਲਿਟੀ 'ਚ ਬੰਦੇ ਖੜੇ ਕਰਨੇ ਔਖੇ ਹੋ ਜਾਂਦੇ ਨੇ, ਇੱਕ ਦਿਨ ਦੇ ਵਿੱਚ ਪੂਰੇ ਦੇਸ਼ 'ਚ ਇੰਨੇ ਬੰਦੇ ਖੜੇ ਕਰਨੇ, ਇਹ ਡਿਕਟੇਟਰਸ਼ਿਪ ਹੀ ਹੈ।
ਹੂੰ ਸੁੱਤੇ ਕਿਉਂ ਪਏ ਨੇ ਜੀ, ਫਿਰ ਬੋਲਦੇ ਕਿਉਂ ਨਹੀਂ?
ਲੋਕ ਲੋਕਾਂ ਨੂੰ ਹੈ ਹੀ ਨਹੀਂ ਜੀ, ਮੈਂ ਮੇਰੀ ਮੈਂ ਕੀ ਲੈਣਾ, ਇਹ ਗੱਲਾਂ 'ਚ ਵੜ ਗਏ। ਜੇ ਨਹੀਂ ਲੜਨਗੇ ਅੱਜ ਨਹੀਂ ਕੱਲ ਨੂੰ ਭੁੱਖੇ ਮਰਨਗੇ, ਔਖਾ ਹੋ ਜਾਊਗਾ। ਸਰਕਾਰਾਂ ਨੇ ਸਾਰਾ ਕੁਝ ਤਾਂ ਲੁੱਟ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਦੋ ਖਨੌਰੀ ਅਤੇ ਸ਼ੰਭੂ ਦੀਆਂ ਸਰਹੱਦਾਂ ਤੇ ਚੱਲ ਰਿਹਾ ਹੈ। ਅੱਜ ਸਤਾਈ ਦਿਨ ਹੋ ਗਏ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਹਰ ਇੱਕ ਵਰਗ ਸਪੋਰਟ ਕਰ ਰਿਹਾ ਏ ਕਿਸਾਨੀ ਅੰਦੋਲਨ ਆ, ਕਿਸਾਨੀ ਘੋਲ ਆ, ਤਾਂ ਕਿਸਾਨੀ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਨਾਲ ਗੱਲ ਕਰਨੀ ਬਣਦੀ ਆ। ਸੋ ਅਸੀਂ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਬਾਈ ਅਵਜਿੰਦਰ ਸਿੰਘ ਜੋਗੀ ਜੀ ਕੋਲ ਪਹੁੰਚੇ ਹਾਂ ਗੱਲਬਾਤ ਕਰਨ ਦੇ ਲਈ, ਕਿਸ ਤਰ੍ਹਾਂ ਦੇਖਦੇ ਨੇ ਇਸ ਅੰਦੋਲਨ ਨੂੰ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਲਿੱਤੇ ਗਏ ਫੈਸਲੇ ਨੂੰ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਫੈਸਲਾ ਲਿੱਤਾ ਗਿਆ ਹੈ, ਮਰਨ ਵਰਤ ਅੱਜ ਸਤਾਈ ਦਿਨ ਹੋ ਗਏ ਨੇ ਜੀ, ਉਸੇ ਤਰ੍ਹਾਂ ਚੱਲ ਰਿਹਾ ਹੈ ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ।
ਇਹਨਾਂ ਜੀ ਪਹਿਲਾਂ ਦਿੱਲੀ 'ਚ ਹੀ ਆਪਾਂ ਦੇਖਿਆ ਸੀ, ਉਦੋਂ ਹੀ ਬਹੁਤ ਜ਼ਿਆਦਾ ਸਰਕਾਰ ਤੇ ਜਦ ਪ੍ਰੈਸ਼ਰ ਆਇਆ ਤਾਂ ਉਹਨਾਂ ਨੇ ਫੇਰ ਵੀ ਮੀਟਿੰਗਾਂ ਨਹੀਂ ਕਰੀਆਂ, ਬੁਲਾ ਕੇ ਮੋਦੀ ਜੀ ਨੇ ਇੱਕ ਦਿਨ ਕੈਮਰਾ ਟੀਮ ਨੂੰ ਇੱਕ ਐਲਾਨ ਕਰਤਾ।
ਹੂੰ
ਤੇ ਇਸ ਤੋਂ ਪਤਾ ਚੱਲਦਾ ਵੀ ਉਹ ਕਿੰਨੇ ਸਟੱਬਰਨ ਨੇ, ਵੀ ਆਪਦੀ ਗੱਲ ਨੂੰ ਉੱਚਾ ਰੱਖਣਾ ਚਾਹੁੰਦੇ ਨੇ। ਉਹਦੇ ਨਾਲ ਜਿਹੜੀ ਮੋਦੀ ਜੀ ਦੀ ਛਾਪ ਗਿਰੀ ਸੀ ਉਹਨੂੰ ਬਰਕਰਾਰ ਕਰਨ ਲਈ ਇਹਨਾਂ ਦਾ ਇੱਕ ਸਟੰਟ ਹੈ ਇਹ ਵੀ ਇਹਨਾਂ ਨੂੰ ਹੁਣ ਇੰਨੀ ਚੰਗੀ ਤਰ੍ਹਾਂ ਕੁਚਲੋ ਵੀ ਤਾਂ ਕਿ ਮੋਦੀ ਜੀ ਦਾ ਦੁਬਾਰਾ ਕੱਦ ਉੱਚਾ ਹੋ ਜਾਵੇ।
ਹੂੰ ਹੂੰ ਹੂੰ
ਤਾਂ ਕਰਕੇ ਇਹਨਾਂ ਨੇ ਡੱਲੇਵਾਲ ਜੀ ਨੂੰ ਸੁਣਨਾ ਨਹੀਂ। ਪਹਿਲਾਂ ਵੀ ਸਾਰੇ ਜਥੇਬੰਦੀਆਂ ਨੂੰ ਇਹੀ ਉਮੀਦ ਸੀਗੀ ਵੀ ਇਹ ਐਂ ਹੋਊਗਾ, ਇਸ ਕਰਕੇ ਸੰਘਰਸ਼ ਦੀਆਂ ਨੀਤੀਆਂ ਬਣਾ ਰਹੇ ਸੀ ਵੀ ਕਿਵੇਂ ਸੰਘਰਸ਼ ਲੜਿਆ ਜਾਣਾ ਚਾਹੀਦਾ ਤਾਂ ਕਿ ਸਰਕਾਰ ਦੇ ਉੱਤੇ ਕੋਈ ਅਸਰ ਕਰੇ।
ਹੂੰ ਹੂੰ
ਪਰ ਜਿਹੜੇ ਇਹਦੇ ਜਿਹੜਾ ਕੁਛ ਹੋਇਆ ਵਰਤਾਰਾ ਇਲੈਕਸ਼ਨ ਟਾਈਮ ਤੇ ਰੱਖ ਲਿਆ ਗਿਆ, ਉਹਦਾ ਕੋਈ ਵੀ ਅੱਗੇ ਐ ਦਿਖਦਾ ਨਹੀਂ ਸੀ ਵੀ ਕਿਸੇ ਨਤੀਜੇ ਤੇ ਪਹੁੰਚੂ। ਤਾਂ ਡੱਲੇਵਾਲ ਜੀ ਨੇ ਐਕਸਟਰੀਮ ਸਟੈਪ ਲਿਆ ਤੇ ਉਹਨਾਂ ਦੀ ਸ਼ਾਬਾਸ਼ੀ ਆ। ਨਹੀਂ ਲੋਕਾਂ ਪਿੱਛੇ ਕੋਈ ਇੰਨੀ ਸੈਕਰੀਫਾਈਸ ਨਹੀਂ ਕਰਦਾ, ਆਪਦੀ ਜਾਨ ਦੀ ਆਹੁਤੀ ਦੇਣੀ ਬੜੀ ਵੱਡੀ ਗੱਲ ਹੈ।
ਹੂੰ
ਪਰ ਮੇਰੇ ਖਿਆਲ ਨਾਲ ਸਰਕਾਰਾਂ ਤੇ ਇਹਦੇ ਤਾਂ ਅਸਰ ਕੋਈ ਨਹੀਂ ਹੋਣ ਲੱਗਿਆ, ਕਿਉਂਕਿ ਉਹ ਆਪਣੀ ਇਮੇਜ ਤੇ ਇਲੈਕਸ਼ਨ ਵੱਲ ਨੂੰ ਤੁਰੇ ਹੋਏ ਨੇ।
ਸਰਕਾਰਾਂ ਦੀ ਜੇ ਦੇਖੀਏ ਛਵੀ ਲੋਕਾਂ ਦੇ ਵਿੱਚ ਤਾਂ ਖਰਾਬ ਹੋ ਰਹੀ ਆ, ਵਰਲਡ ਲੈਵਲ ਤੇ ਇਹਦੀ ਚਰਚਾ ਹੋ ਰਹੀ ਆ ਕਿ ਗਲਤ ਕੀਤਾ ਜਾ ਰਿਹਾ ਏ, ਬਦਨਾਮੀ ਹੋ ਰਹੀ ਹੈ ਜੀ। ਲੋਕ ਇੱਥੋਂ ਤੱਕ ਕਿ ਜਿਹੜੇ ਆਗੂ ਪਹਿਲਾਂ ਇਕੱਠੇ ਸੰਘਰਸ਼ ਲੜੇ ਸੀਗੇ ਉਹਨਾਂ ਤੇ ਵੀ ਸਵਾਲ ਚੁੱਕ ਰਹੇ ਨੇ। ਸਵਾਲ ਤਾਂ ਚੁੱਕ ਰਹੇ ਨੇ ਜੀ, ਆਮ ਲੋਕਾਂ 'ਚ ਤਾਂ ਚਰਚਾ ਹੈ।
ਹਾਂਜੀ ਹੈਗੀ ਹੈ, ਪਰ ਸਰਕਾਰ ਬਣਾਉਣ ਲਈ ਪੈਂਤੀ ਪਰਸੈਂਟ ਬੰਦਿਆਂ ਤੋਂ ਸਰਕਾਰ ਬਣ ਜਾਂਦੀ ਹੈ।
ਹੂੰ ਹੂੰ
ਜਿੱਥੇ ਕਿ ਇੱਕ ਕਮਿਊਨਿਟੀ ਅੱਡ ਵੀ ਹੁੰਦੀ ਹੈ ਤਾਂ ਉਹਦੇ ਅਗੇਂਸਟ ਐਂਟੀ ਇਨਕੰਬੈਂਸੀ ਉਹਨਾਂ ਦੇ ਜਿਹੜੇ ਵਿਰੁੱਧ ਬੰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨਾਲ ਸਰਕਾਰ ਬਣਾ ਲਈ ਜਾਂਦੀ ਹੈ।
ਹੂੰ
ਤੇ ਇਹ ਬੜਾ ਹੀ ਆਪਣੀ ਕਹਿ ਲਓ ਮੰਦਭਾਗੀ ਗੱਲ ਹੈ ਵੀ ਤੀਹ ਪਰਸੈਂਟ ਪੈਂਤੀ ਪਰਸੈਂਟ ਦਾ ਜੇਤੂ ਸਾਰਿਆਂ ਤੇ ਰਾਜ ਕਰਦਾ, ਤੇ ਉਹਦੇ 'ਚ ਡੈਮੋਕ੍ਰੇਸੀ ਵਾਲੀ ਮੈਨੂੰ ਤਾਂ ਲੱਗਦਾ ਨਹੀਂ। ਪਹਿਲਾਂ ਤਾਂ ਡੈਮੋਕ੍ਰੇਸੀ ਵਾਲੀ ਗੱਲ ਇੱਥੇ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਟਿਕਟਾਂ ਵੀ ਉਹਨਾਂ ਨੇ ਦੇਣੀਆਂ ਨੇ। ਜਿਹੜੇ ਬੰਦੇ ਵਧੀਆ ਨੇ ਉਹਨਾਂ ਨੂੰ ਟਿਕਟ ਹੀ ਨਹੀਂ ਦਿੱਤੀ ਜਾਂਦੀ, ਚਾਪਲੂਸ ਤੇ ਜਿਹੜੇ ਇਹੋ ਜਿਹੇ ਬੰਦੇ ਉਹਨਾਂ ਦੇ ਕੈਡਰ ਦੇ ਹੁੰਦੇ ਨੇ ਉਹਨਾਂ ਨੂੰ ਟਿਕਟ ਦੇ ਦਿੰਦੇ ਨੇ। ਫਿਰ ਪੈਸੇ ਬਣਾਉਣ ਕਿੰਨੀ ਜਿਹੜਾ ਹੁੰਦਾ ਉਹੀ ਉੱਪਰ ਆ ਕੇ ਪੈਸੇ ਬਣਾਉਣ ਕਿੰਨੀ ਲੱਗ ਜਾਂਦਾ। ਤੇ ਇਹੋ ਜਿਹੀ ਸਥਿਤੀ ਬਣ ਚੁੱਕੀ ਹੈ ਵੀ ਜਿਹਦੇ 'ਚ ਸਮਾਜ ਦੀ ਇੰਨੀ ਗਿਰਾਵਟ ਹੋ ਗਈ ਵੀ ਜਿਹੜਾ ਕੋਈ ਵੀ ਅੱਗੇ ਆਉਂਦਾ ਉਹ ਸਹੀ ਗੱਲ ਨਹੀਂ ਕਰਦਾ। ਐਂ ਸਾਰੇ ਜਥੇਬੰਦੀਆਂ ਜੇ ਇਕੱਠੇ ਹੋ ਕੇ ਤੁਰਨਗੀਆਂ ਤਾਂ ਓਬਵੀਅਸਲੀ ਅਸਰ ਤਾਂ ਵੱਧ ਹੋਊਗਾ, ਪਰ ਉਹ ਕਿਵੇਂ ਘੋਲ ਲੜਿਆ ਜਾਣਾ ਚਾਹੀਦਾ, ਕਿਉਂਕਿ ਦਿੱਲੀ ਬੈਠਣ ਕਰਕੇ ਜਿਹੜੇ ਜ਼ਿਮੀਂਦਾਰਾਂ ਦੀ ਵੀ ਬਦਨਾਮੀ ਹੁੰਦੀ ਹੈ। ਅਗਲਾ ਕਹਿੰਦਾ ਰਾਹ ਰੋਕ ਲੈਂਦੇ ਨੇ, ਇਹ ਸਾਡੇ ਕੰਮ ਨਹੀਂ ਹੋਣ ਦਿੰਦੇ, ਡਿਵੈਲਪਮੈਂਟ ਰੋਕ ਲੈਂਦੇ ਨੇ। ਫਿਰ ਗੌਰਮੈਂਟ ਕੋਲ ਪ੍ਰਚਾਰ ਤੰਤਰ ਜ਼ਿਆਦਾ, ਫਿਰ ਗੌਰਮੈਂਟ ਨੇ ਇਹੋ ਜਿਹੀਆਂ ਗੱਲਾਂ ਕਰ ਦੇਣੀਆਂ ਹੁੰਦੀਆਂ ਨੇ ਵੀ ਇਹਨਾਂ ਦਾ ਤਾਂ ਕੰਮ ਇਹ ਹੈ ਜੀ, ਇਹ ਤਾਂ ਹਮੇਸ਼ਾ ਪੰਜਾਬ ਨੂੰ ਵੀ ਕਰਜ਼ੇ 'ਚ ਇਹਨਾਂ ਨੇ ਵਾੜਿਆ ਜੀ। ਮਤਲਬ ਜਿੰਨੀਆਂ ਵੀ ਕੋਈ ਗਲਤ ਗੱਲਾਂ ਨੇ ਉਹ ਸਾਰੀਆਂ ਜ਼ਿਮੀਂਦਾਰਾਂ ਦੇ ਸਿਰ ਤੇ ਮੜਤੀਆਂ ਜਾਂਦੀਆਂ ਨੇ।
ਪਰ ਲੋਕ ਤਾਂ ਸਿਆਣੇ ਨੇ, ਰਸਤਿਆਂ ਦੀ ਗੱਲ ਹੋਈ ਆ, ਰਸਤੇ ਸਰਕਾਰ ਨੇ ਰੋਕੇ ਵੀ ਨੇ। ਹੁਣ ਕੁਝ ਦਿਨਾਂ ਤੋਂ ਫੇਰ ਇਹ ਖਬਰਾਂ ਆ ਰਹੀਆਂ ਨੇ ਜਿਹੜੇ ਰਸਤੇ ਖੁੱਲੇ ਸੀਗੇ ਕੱਚੇ ਰਸਤੇ ਤੱਕ ਬਲੌਕ ਕਰ ਦਿੱਤੇ ਗਏ ਨੇ, ਹਰਿਆਣਾ ਸਰਕਾਰ ਵੱਲੋਂ ਬੰਦ ਕੀਤੇ ਜਾ ਰਹੇ ਨੇ, ਬੈਰੀਗੇਟਿੰਗ ਲਗਾਈ ਜਾ ਰਹੀ ਆ, ਸੋਸ਼ਲ ਮੀਡੀਆ ਤੇ ਅਕਸਰ ਉਹ ਫੋਟੋਆਂ ਪੈ ਰਹੀਆਂ ਨੇ ਜੀ। ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਨੂੰ ਖਤਰਾ ਕੀ ਆ? ਕਿਤੇ ਇਹ ਤਾਂ ਨਹੀਂ ਲੱਗ ਰਿਹਾ ਹੁਣ ਦੂਜੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗਾਂ ਚੱਲ ਗਈਆਂ ਨੇ, ਕਿਤੇ ਇਕੱਠੇ ਹੋ ਕੇ ਵੀ ਫੇਰ ਧਾਵਾ ਨਾ ਬੋਲਦੇ ਨੇ?
ਪਤਾ ਕੀ ਹੈ ਜੀ, ਧਾਵਾ ਤਾਂ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਬੜੀ ਜਿੰਨਾ ਪਿੱਛੇ ਪੀਸਫੁਲੀ ਅਸੀਂ ਐਜੀਟੇਟ ਕਰਿਆ ਉਹ ਇੱਕ ਮਿਸਾਲ ਸੀ। ਹੁਣ ਵੀ ਕਿਸਾਨ ਜੇ ਟਰੈਕਟਰ ਟਰਾਲੀ ਲਿਜਾਂਦੇ ਨੇ ਆਪਦੇ ਖਾਣ ਪੀਣ ਦੇ ਸਮਾਨ ਲਈ ਲਿਜਾਂਦੇ ਨੇ, ਨਾ ਕਿ ਲੋਕਾਂ ਨੂੰ ਦੇਣ ਲਈ। ਇਹਨੂੰ ਇਹਦੇ ਜਿਹੜਾ ਇਹਨੂੰ ਪੋਰਟਰੇਟ ਗਲਤ ਕਰਿਆ ਜਾਂਦਾ, ਕਿਉਂਕਿ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਜਿੰਨਾ ਇਹਦਾ ਪ੍ਰਚਾਰ ਹੈ ਉਹ ਗਵਰਨਮੈਂਟ ਦੇ ਹੱਥ 'ਚ ਹੈ। ਗਵਰਨਮੈਂਟ ਫਾਰਮਰ ਨੂੰ ਵਿਲਨ ਬਣਾ ਦਿੰਦੀ ਹੈ ਵੀ ਅਸੀਂ ਤਾਂ ਫ੍ਰੀ ਮਾਰਕੀਟ ਦੇ ਰਹੇ ਹਾਂ ਜੀ। ਉਹ ਫ੍ਰੀ ਮਾਰਕੀਟ ਨਹੀਂ, ਉਹ ਕਹਿ ਲਓ ਇੱਕ ਤਰ੍ਹਾਂ ਦੀ ਕਾਲਾ ਬਾਜ਼ਾਰੀ ਤੇ ਫੂਡ ਗ੍ਰੇਨ ਤੇ ਕਾਰਪੋਰੇਟ ਦਾ ਕਬਜ਼ਾ ਕਰਾਉਣ ਨੂੰ ਇੱਕ ਫ੍ਰੀ ਮਾਰਕੀਟ ਦਾ ਨਾਮ ਦੇਤਾ। ਜਿਵੇਂ ਡੈਮੋਕ੍ਰੇਸੀ ਦੇ ਨਾਮ ਤੇ ਇਹ ਵੋਟਾਂ ਦਾ ਹੇਰ ਫੇਰ ਕਰਕੇ ਕੰਮ ਕਰੀ ਜਾਂਦੇ ਨੇ। ਇਹ ਜਿਹੜੇ ਵੱਡੇ ਵੱਡੇ ਲਫ਼ਜ਼ ਨੇ ਇਹ ਤੁਹਾਨੂੰ ਇੱਕ ਤਰੀਕੇ ਨਾਲ ਸ਼ਿਕੰਜੇ 'ਚ ਜਕੜਨ ਨੂੰ ਇਹਨਾਂ ਨੇ ਕਰੇ ਹੋਏ ਨੇ ਵੀ ਅਸੀਂ ਤਾਂ ਜੀ ਆਹ ਇਹਦੇ ਤਹਿਤ ਠੀਕ ਕਰ ਰਹੇ ਹਾਂ, ਇਹਦੇ ਤਹਿਤ ਠੀਕ ਕਰ ਰਹੇ ਹਾਂ, ਪਰ ਇਹ ਠੀਕ ਨਹੀਂ ਕਰ ਰਹੇ ਹੁੰਦੇ। ਇਹ ਸਾਰਾ ਪਬਲਿਕ ਨੂੰ ਕੰਟਰੋਲ ਕਰਕੇ ਕਿਵੇਂ ਹੁਣ ਫੂਡ ਗ੍ਰੇਨ ਤੋਂ ਕੰਟਰੋਲ ਹੋਊਗੀ ਸਾਰੀ ਪਬਲਿਕ। ਇਹ ਹੁਣ ਇਹ ਚਾਹੁੰਦੇ ਨੇ ਵੀ ਜਿਹੜਾ ਫੂਡ ਗ੍ਰੇਨ ਹੈ ਉਹ ਕਾਰਪੋਰੇਟ ਦੇ ਥੱਲੇ ਚਲੇ ਜਾਵੇ, ਤੇ ਜਿਹੜੇ ਜਿਵੇਂ ਇਹਨਾਂ ਨੇ ਫੌਜੀਆਂ ਦੀ ਸਕੀਮ ਕੱਢੀ ਸੀਗੀ ਉਹ ਵੀ ਇਸੇ ਲਈ ਵੀ ਕਾਰਪੋਰੇਟ ਨੂੰ ਟ੍ਰੇਨਡ ਬੰਦੇ ਰਾਖੀ ਕਰਨ ਨੂੰ ਸਾਈਲੋਸ ਦੀ ਮਿਲ ਜਾਣ। ਹਰੇਕ ਚੀਜ਼ ਤੁਸੀਂ ਦੇਖ ਲਓ, ਹੁਣ ਕੇਜਰੀਵਾਲ ਨੂੰ ਅੰਦਰ ਕਰਿਆ, ਉਹ ਵੀ ਕਾਰਪੋਰੇਟਸ ਕਰਕੇ, ਕਿਉਂਕਿ ਜਿਹੜੀ ਸ਼ਰਾਬ ਦੀ ਨੀਤੀ ਇਹੋ ਜਿਹੀ ਸੀ ਵੀ ਉਹ ਹਰਿਆਣੇ 'ਚ ਤੇ ਯੂਪੀ 'ਚ ਬੀਜੇਪੀ ਦੀ ਸਰਕਾਰ ਸੀ, ਉੱਥੇ ਦੀ ਜਿਹੜੀ ਸ਼ਰਾਬ ਦੀ ਜਿਹੜੀ ਮਾਫੀਆ ਸੀ ਉਹਨਾਂ ਨੂੰ ਘਾਟਾ ਪੈ ਰਿਹਾ ਸੀਗਾ ਦਿੱਲੀ ਸਟਰੋਂਗ ਹੋਣ ਨਾਲ, ਤੇ ਉਹਨਾਂ ਨੇ ਤਾਂ ਕੇਜਰੀਵਾਲ ਤੇ ਕੇਸ ਕਰੇ ਆ। ਕਾਰਪੋਰੇਟਾਂ ਦੇ ਮੁਤਾਬਕ ਕਾਨੂੰਨ ਬਣਦੇ ਨੇ।
ਉਹੀ ਉਹੀ ਲੜਾਈ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਲੜ ਰਹੇ ਨੇ ਜੀ। ਉਹ ਕਹਿ ਰਹੇ ਨੇ ਕਿ ਸਾਨੂੰ ਇਹਦੇ ਤੋਂ ਛੁਟਕਾਰਾ ਮਿਲੇ, ਐਮਐਸਪੀ ਦਾ ਗਾਰੰਟੀ ਕਾਨੂੰਨ ਬਣੇ ਅਤੇ ਜਿਹੜਾ ਕਰਜ਼ਾ ਹੈ ਉਹਦੇ ਤੇ ਲੀਕ ਮਾਰੀ ਜਾਵੇ।
ਬਿਲਕੁਲ ਠੀਕ ਹੈ ਜੀ, ਅਸੀਂ ਤਾਂ ਆਪ ਕਹਿੰਦੇ ਹਾਂ ਲੜਾਈ ਲੜੀ ਜਾਣੀ ਚਾਹੀਦੀ ਹੈ, ਪਰ ਗੱਲ ਇਹ ਹੈ ਵੀ ਇਹਦੇ ਜਿਹੜਾ ਪੂਰਾ ਫਾਈਨੈਂਸ਼ੀਅਲ ਜਿਹੜਾ ਕੰਮ ਹੈਗਾ ਉਹ ਸਾਰਾ ਫਾਈਨੈਂਸਸ ਕਾਰਪੋਰੇਟ ਕੋਲ ਨੇ। ਪੈਸਾ ਜਦ ਕਾਰਪੋਰੇਟ ਕੋਲ ਹੈ, ਇਹਨਾਂ ਨੇ ਆਪਦੀਆਂ ਬੀਜੇਪੀ ਨੇ ਆਪਦੇ ਜਿਹੜਾ ਤੰਤਰ ਚਲਾਉਣਾ, ਐਮਐਲਏ ਖਰੀਦਣੇ ਨੇ, ਸਰਕਾਰਾਂ ਚਲਾਉਣੀਆਂ ਨੇ, ਉਹਨੂੰ ਅਡਾਨੀ ਫਾਈਨੈਂਸ ਕਰ ਰਹੇ ਆ ਸਾਰਾ ਕੁਝ। ਕਿੰਨਾ ਤਾਂ ਪਾਰਲੀਮੈਂਟ 'ਚ ਰੌਲਾ ਪਿਆ। ਇਹ ਸਾਰੇ ਕਾਸੇ ਦਾ ਕਾਰਪੋਰੇਟ ਨਾਲ ਰਿਲੇਟਡ ਹੀ, ਉਹੀ ਮੈਂ ਕਹਿ ਰਿਹਾ ਨਾ ਜੀ, ਕੇਸ ਜਦ ਕਾਨੂੰਨ ਉਹਦੇ ਰਿਲੇਟਡ ਬਣਦੇ ਨੇ ਤਾਂ ਫਿਰ ਆਮ ਲੋਕਾਂ ਦੀ ਉਹਨਾਂ ਨੇ ਕੀ ਸੁਣਵਾਈ ਕਰਨੀ ਹੈ? ਕਿਉਂਕਿ ਜਿਹੜੀਆਂ ਪਹਿਲਾਂ ਸੀਗਾ ਵੀ ਵੋਟਾਂ ਕਰਕੇ ਕੁਛ ਨਾ ਕੁਛ ਕਰਨਾ ਪੈਂਦਾ ਸੀ, ਹੁਣ ਤਾਂ ਈਵੀਐਮ ਮਸ਼ੀਨਾਂ ਨੇ, ਕੰਪਿਊਟਰ ਵੋਟਾਂ ਪਾ ਦਿੰਦਾ, ਕੰਪਿਊਟਰ ਨਾਲੇ ਸਭ ਕੁਝ ਕਰੀ ਜਾਂਦੇ ਨੇ। ਕਿੰਨਾ ਕੁਛ ਤਾਂ ਆਪਾਂ ਦੇਖ ਲਿਆ, ਜਿੱਥੇ ਸਰਕਾਰ ਐਂ ਸੀਗਾ ਵੀ ਇੰਨੀ ਜ਼ਿਆਦਾ ਬੀਜੇਪੀ ਦੇ ਅਗੇਂਸਟ ਲੋਕੀ ਬੋਲਦੇ ਸੀ, ਉੱਥੇ ਵੀ ਸਰਕਾਰਾਂ ਬਣਾ ਗਏ। ਤੇ ਬੇਸਿਕ ਸਟਰਕਚਰ ਹੀ ਆਪਣਾ ਫਾਲਟੀ ਹੈ। ਇਸ ਕਰਕੇ ਵੀ ਜੇ ਲੜਾਈ ਹੁਣ ਡੱਲੇਵਾਲ ਸਾਹਿਬ ਨੇ ਜਾਨ ਵੀ ਗਵਾ ਲੈਣੀ ਹੈ ਤੇ ਮੈਨੂੰ ਲੱਗਦਾ ਨਹੀਂ ਕੋਈ ਅਸਰ ਹੋਣਾ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਡੀਲ ਕਰਿਆ ਜਾ ਰਿਹਾ।
ਕਹਿੰਦੇ ਜੀ ਅਸਰ ਕਿੱਥੋਂ ਹੋਊਗਾ, ਆਪਣੇ ਵਿਰੁੱਧ ਬਿਆਨ ਦੇਈ ਜਾਂਦੇ ਨੇ। ਬਹੁਤ ਕਿਸਾਨ ਆਗੂ ਇਹੋ ਜਿਹੇ ਨੇ ਜਿਹੜੇ ਕਹੀ ਜਾਂਦੇ ਨੇ ਕਿ ਇਹ ਤਾਂ ਅੰਦੋਲਨ ਹੀ ਗਲਤ ਛੇੜ ਲਿਆ ਜੀ, ਇਹ ਤਾਂ ਮੰਗਾਂ ਹੀ ਬਹੁਤ ਗਲਤ ਨੇ, ਤਾਂ ਪੂਰੀਆਂ ਨਹੀਂ ਹੋਣੀਆਂ। ਰੁਲਦੂ ਸਿੰਘ ਮਾਨਸਾ, ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਜੀ ਆਪਣੇ ਉਹ ਬਿਆਨ ਗਲਤ ਦੇਈ ਜਾਂਦੇ ਨੇ, ਤਾਂ ਉਹਨਾਂ ਨੇ ਕੀ ਮੰਨਣਾ?
ਜਿਹੜੀ ਬਿਲਕੁਲ ਗੱਲ ਠੀਕ ਹੈ ਜੀ ਵੀ ਇਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਸੀ, ਇਕੱਲੇ ਤੁਰ ਪਏ। ਪਰ ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਬਹੁਤ ਵੱਡੀ ਗੱਲ ਹੈ ਆਪਦੀ ਜਾਨ ਦੀ ਆਹੁਤੀ ਦੇਣੀ, ਵੀ ਡੱਲੇਵਾਲ ਸਾਹਿਬ ਨੇ ਕਰ ਤਾਂ ਬਹੁਤ ਚੰਗਾ ਰਹੇ ਨੇ, ਪਰ ਉਹਦਾ ਅਸਰ ਨਹੀਂ ਇਹਨਾਂ ਨੇ ਸਰਕਾਰਾਂ ਨੇ ਲੈਣਾ, ਕਿਉਂਕਿ ਉਹਨਾਂ ਨੂੰ ਫਰਕ ਨਹੀਂ ਪੈਂਦਾ ਇੱਕ ਜਣਾ ਮਰੇ। ਇਹਨਾਂ ਨੇ ਕਿੰਨੇ ਜਣੇ ਤਾਂ ਗੋਲੀਆਂ
ਕਹਿੰਦੇ ਜੀ ਜੇ ਕਿਸਾਨ ਜਿਹੜੇ ਸਾਰੇ ਸੰਯੁਕਤ ਮੋਰਚਾ ਇਕੱਠਾ ਹੋ ਜੇ ਤਾਂ ਅਸਰ ਪੈ ਜਾਣਾ ਹੈ, ਪੂਰਾ ਪੰਜਾਬ ਇਕੱਠਾ ਹੋ ਕੇ ਜਦੋਂ ਤੁਰੂਗਾ ਤਾਂ ਸਰਕਾਰਾਂ ਝੁਕਣਗੀਆਂ।
ਉਹ ਗੱਲ ਤਾਂ ਇਹੀ ਹੈ ਨਾ ਜੀ, ਇਕੱਠੇ ਹੋਣ ਪਿੱਛੇ ਤਾਂ ਸਾਰੀ ਪਲੈਨਿੰਗ ਹੋ ਰਹੀ ਸੀ। ਉਦੋਂ ਡੱਲੇਵਾਲ ਸਾਹਿਬ ਨੇ ਇੱਕ ਮਹੀਨਾ ਤਕਰੀਬਨ ਅਸੀਂ ਵੀ ਜਾਂਦੇ ਰਹੇ ਹਾਂ, ਬੁਲਾਉਂਦੇ ਰਹੇ ਹਾਂ ਮੀਟਿੰਗਾਂ ਲਈ ਸੰਯੁਕਤ ਮੋਰਚੇ 'ਚ, ਡੱਲੇਵਾਲ ਸਾਹਿਬ ਨੇ ਰਿਸਪੌਂਡ ਨਹੀਂ ਕਰਿਆ। ਜਿੱਥੇ ਕਿ ਬਾਕੀ ਸਾਰਿਆਂ ਨੂੰ ਇਕੱਠੇ ਕਰ ਲਿਆ। ਰਾਜੇਵਾਲ ਸਾਹਿਬ ਨੇ ਰਿਟਰਨ ਐਪਲੀਕੇਸ਼ਨ ਦੇ ਕੇ ਮਾਫੀ ਵੀ ਮੰਗ ਲਈ। ਸਾਰਾ ਕੁਝ ਇਸੇ ਲਈ ਕਰਿਆ ਜਾ ਰਿਹਾ ਸੀ ਵੀ ਇੱਕ ਚੰਗਾ ਘੋਲ ਤਕੜੇ ਹੋ ਕੇ ਲੜਿਆ ਜਾਵੇ। ਫਿਰ ਜਦ ਇੱਕ ਬੰਦਾ ਕੋਈ ਆਪਣੀ ਗੱਲ ਨਾ ਸੁਣੇ ਨੜਿਨਵੇਂ ਬੰਦਿਆਂ ਦੀ, ਫਿਰ ਔਖਾ ਹੋ ਜਾਂਦਾ। ਉਹ ਸਾਰਾ ਸੰਘਰਸ਼ ਦੇ ਵਿੱਚ ਹੁਣ ਪੈ ਕੇ ਫੇਰ ਬਾਹਰੋਂ ਸਪੋਰਟ ਕਹਿੰਦੇ ਨੇ ਕਰੋ। ਹਾਂ ਜਾਣੇ ਆ, ਪਰ ਐਜ਼ ਅ ਜਥੇਬੰਦੀ ਨਹੀਂ ਜਾਂਦੇ। ਉੱਥੇ ਸਾਡੇ ਜਿੰਨੇ ਕਹਿ ਲਓ ਫਾਰਮਰ ਉੱਥੇ ਜਾਂਦੇ ਨੇ, ਸਪੋਰਟ ਕਰ ਰਹੇ ਨੇ, ਪਰ ਉਹ ਅਨਾਉਂਸ ਕਰਕੇ ਨਹੀਂ ਕਰ ਰਹੇ।
ਕਹਿੰਦੇ ਜੀ ਆਉਣ ਵਾਲੇ ਟਾਈਮ 'ਚ ਜੇ ਇਹੀ ਹਾਲ ਰਿਹਾ ਤਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦੇ ਜਿਹੜੇ ਵਲੰਟੀਅਰ ਨੇ, ਉਹਨਾਂ ਦੇ ਜਿਹੜੇ ਕਿਸਾਨ ਨੇ ਨਾਲ ਜੁੜੇ ਪਏ, ਉਹਨਾਂ ਨੇ ਖਹਿੜਾ ਛੱਡ ਕੇ ਸਿੱਧਾ ਆਪਣੇ ਤੌਰ ਤੇ ਉੱਥੇ ਚਲੇ ਜਾਣਾ ਜੇ ਇਹੀ ਹਾਲਾਤ ਰਿਹਾ। ਕਿਸਾਨਾਂ ਦੇ ਵਿੱਚ ਰੋਸ ਹੈ ਜੀ ਜਿਹੜੇ ਨਾਲ ਜੁੜੇ ਪਏ ਨੇ ਜਥੇਬੰਦੀਆਂ।
ਦੇਖੋ, ਅਹੁਦੇ ਤਾਂ ਅਸੀਂ ਵੀ ਛੱਡਣ ਨੂੰ ਤਿਆਰ ਹਾਂ, ਅਸੀਂ ਸਾਰੇ ਹੀ ਪਟਿਆਲਾ ਜ਼ਿਲ੍ਹਾ ਅਸੀਂ ਰਿਜ਼ਾਈਨ ਕਰਨ ਨੂੰ ਤਿਆਰ ਹੈ।
ਹੂੰ ਹੂੰ
ਜੇ ਇਹ ਆਪਣੇ ਸਿਰੇ ਤੇ ਅਹੁਦੇ ਬਣਾਉਣਾ ਵੀ ਚਾਹੁੰਦੇ ਨੇ, ਬਣਾ ਕੇ ਇਕੱਠੇ ਹੋ ਕੇ ਇੱਕ ਤਰੀਕੇ ਨਾਲ, ਪਰ ਰਾਏ ਤਾਂ ਅਗਲੇ ਦੀ ਲਈ ਜਾਊ ਨਾ।
ਹੂੰ
ਇੱਕ ਸਿਪਾਹੀ ਦੀ ਵੀ ਓਪੀਨੀਅਨ ਮਾਇਨਾ ਰੱਖਦਾ।
ਹੁਣ ਸਰਵਣ ਸਿੰਘ ਪੰਧੇਰ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਇੱਕ ਚਿੱਠੀ ਪਾਈ ਹੈ ਜੀ, ਕੱਲ ਮੀਟਿੰਗ ਵੀ ਸੀਗੀ, ਪਤਾ ਲੱਗ ਰਿਹਾ ਕਿ ਜਿਹੜੇ ਉਹਦੇ ਸਿੱਟੇ ਨੇ ਉਹ ਕੋਈ ਸਹੀ ਤਰੀਕੇ ਵੱਲ ਵਧ ਰਹੇ ਨੇ, ਅੱਗੇ ਸ਼ਾਇਦ ਆਉਣ ਵਾਲੇ ਟਾਈਮ 'ਚ ਕੋਈ ਵਧੀਆ ਰੁਝਾਨ ਨਾ ਮਿਲੇ।
ਤਾੜੀ ਜੀ ਕਦੀ ਵੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨੋਂ ਹੱਥਾਂ ਦਾ ਹੋਣਾ ਜ਼ਰੂਰੀ ਹੈ।
ਹੂੰ ਹੂੰ
ਇਹਨਾਂ ਨੇ ਪੰਧੇਰ ਜੀ ਨੇ ਵੀ, ਤੁਸੀਂ ਪਿਛਲੇ ਬਿਆਨ ਇਹਨਾਂ ਦੇ ਆਗੂਆਂ ਦੇ ਦੇਖੋ, ਸਾਰੇ ਕਿਤੇ ਹੰਕਾਰ ਭਰੇ ਬੋਲਾਂ ਨਾਲ ਇਹਨਾਂ ਨੇ ਇਨਵਾਈਟ ਕਰੇ ਆ। ਕਦੀ ਇਹਨਾਂ ਨੇ ਐ ਨਹੀਂ ਕਿਹਾ ਵੀ ਆਪਾਂ ਨੂੰ ਰਲ ਕੇ ਬੈਠ ਕੇ ਇਸ ਗੱਲ ਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਇਹ ਕਹਿੰਦੇ ਨੇ ਅਸੀਂ ਤਾਂ ਸੰਘਰਸ਼ ਛੇੜ ਲਿਆ, ਹੁਣ ਤੁਸੀਂ ਆ ਕੇ ਰਲ ਜਾਓ, ਤੁਸੀਂ ਸਾਨੂੰ ਮਦਦ ਕਰੋ।
ਹੂੰ
ਸਾਡੀ ਮਦਦ ਨਹੀਂ ਕਰ ਰਹੇ, ਇਹ ਪਿੱਛੇ ਬੈਠੇ ਨੇ ਜੀ ਅਸੀਂ ਆਏ। ਇਹਨਾਂ ਨੂੰ ਉਦੋਂ ਇੱਕ ਵਾਰ ਦੇਖ ਲਓ ਤੁਸੀਂ, ਸਾਰੇ ਪੰਜਾਬ ਨੇ ਸਪੋਰਟ ਕਰਿਆ ਸੀ ਜਦੋਂ ਕਿੰਨੀਆਂ ਗੋਲੀਆਂ ਮਾਰ ਕੇ ਕਿੰਨੇ ਬੰਦਿਆਂ ਨੂੰ ਇਹਨਾਂ ਨੇ ਜ਼ਖਮੀ ਕਰਵਾਤਾ, ਨਿਗਾਹ ਚਲੇਗੀ ਤੇ ਕੀ ਹੋਇਆ ਉਹਦੇ ਤੋਂ ਬਾਅਦ ਦੇ ਵਿੱਚ ਭਗਵੰਤ ਮਾਨ।
ਹੂੰ
ਹੁਣ ਆਪਾਂ ਦੇ ਦੇ ਇੰਨੀਆਂ ਇਲੈਕਸ਼ਨਾਂ ਹੁੰਦੀਆਂ ਨੇ, ਫੇਰ ਆਪ ਦੇ ਬੰਦੇ ਜਿੱਤ ਰਹੇ ਨੇ।
ਹੂੰ
ਲੋਕਾਂ ਦਾ ਤੁਸੀਂ ਕਹਿੰਦੇ ਲੋਕਾਂ ਦੀ ਸਪੋਰਟ ਹੈ, ਜੇ ਸਪੋਰਟ ਹੋਵੇ ਤਾਂ ਇਹਨਾਂ ਨੂੰ ਲੀਡਰਾਂ ਨੂੰ ਵੜਨ ਨਾ ਦੇਣ, ਜਿਵੇਂ ਪਹਿਲਾਂ ਬੀਜੇਪੀ ਨੂੰ ਨਹੀਂ ਵੜਨ ਦਿੱਤਾ ਸੀ।
ਹੂੰ ਹੂੰ
ਬੀਜੇਪੀ ਦੇ ਭਾਰਸੋਂ ਚੋਂ ਹੀ ਦੋ ਕੈਂਡੀਡੇਟ ਜਿੱਤੇ ਨੇ।
ਹੂੰ
ਜੇ ਤੁਸੀਂ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਲੋਕ ਨਾਲ ਨੇ, ਜੇ ਨਾਲ ਹੋਣ ਫਿਰ ਇਹਨਾਂ ਨੂੰ ਪਾਰਟੀਆਂ ਨੂੰ ਕਿਉਂ ਜਿਤਾਉਣ?
ਹੂੰ
ਇਹ
ਸੋਸ਼ਲ ਮੀਡੀਆ ਤੇ ਨਾਲ ਦਿਖਾਈ ਦਿੰਦੇ ਨੇ ਜੀ ਇਹ ਜਿਹੜੇ
ਇਹ ਜਿਹੜੇ ਹਰੇਕ ਇਹ ਬੰਦਾ ਦੇਖੋ, ਕੁਛ ਬੰਦੇ ਇਹ ਨਹੀਂ ਹੈ, ਮੈਂ ਨਹੀਂ ਕਹਿੰਦਾ ਵੀ ਨਾਲ ਨਹੀਂ ਹੈਗੇ, ਹੈਗੇ ਨੇ, ਪਰ ਹਰੇਕ ਨੂੰ ਪਤਾ ਹੈ ਵੀ ਇਹਦਾ ਅੰਤ ਕੀ ਹੋਣਾ।
ਹੂੰ ਹੂੰ
ਕਿਉਂਕਿ ਜਿਹੜਾ ਇਹ ਘੋਲ ਉਹਨਾਂ ਨੇ ਗੱਲ ਕਹੀ ਹੈ ਨਾ, ਜਿਹੜੀ ਮੇਨ ਗੱਲ ਹੈਗੀ ਆ W H World Trade Organization ਹੈ ਜਿਹੜੀ, ਜਿਹੜਾ ਉਹਦੇ ਰੂਲਸ ਨੇ ਉਹਦੇ ਮੁਤਾਬਕ ਐਮ ਐਸ ਪੀ ਇਹ ਸਰਕਾਰਾਂ ਦੇ ਨਹੀਂ ਸਕਦੀਆਂ, ਤੇ ਉਹਨੂੰ ਹੋਰ ਕੋਈ ਹੱਲ ਲੱਭ ਕੇ ਆਪਾਂ ਨੂੰ ਉਹਦਾ ਵੇ ਆਊਟ ਲੱਭ ਲੈਣਾ ਚਾਹੀਦਾ।
ਹੂੰ
ਇਹ ਜੀ ਜਿਹੜੇ
ਹੋਰ ਹੋਰ ਕੀ ਹੱਲ ਹੋਊਗਾ ਜੀ? ਕਿਉਂਕਿ ਹੁਣ ਸੰਘਰਸ਼ ਹੋ ਰਿਹਾ, ਮਰਨ ਵਰਤ ਤੇ ਸਾਡੇ ਆਗੂ ਬੈਠੇ ਨੇ, ਸਾਡੇ ਨੌਜਵਾਨਾਂ ਨੇ ਗੋਲੀਆਂ ਖਾ ਕੇ ਆਪਣੀਆਂ ਸ਼ਹੀਦੀਆਂ ਦੇਤੀਆਂ, ਤੇ ਹੱਲ ਹੋਰ ਕੀ ਹੋਊਗਾ? ਜੇ ਇੰਨਾ ਕੋਈ ਆਸਾਨ ਹੱਲ ਹੋਵੇ ਤਾਂ ਹਰ ਕੋਈ ਉਧਰ ਨੂੰ ਵਧੂ।
ਗੱਲ ਪਤਾ ਕੀ ਹੈ ਜੀ, ਦੇਖੋ ਇਹ ਕਹੀ ਜਾਂਦੇ ਨੇ ਵੀ ਓਪਨ ਮਾਰਕੀਟ, ਫ੍ਰੀ ਮਾਰਕੀਟ, ਪਰ ਫ੍ਰੀ ਮਾਰਕੀਟ ਨਹੀਂ ਹੈਗੀ। ਅੰਬਾਨੀ ਅਡਾਨੀ ਨੂੰ ਜਿਵੇਂ ਏਅਰਪੋਰਟ ਵੀ ਇਹਨਾਂ ਨੇ ਥਾਲੀ 'ਚ ਸਜਾ ਕੇ ਸਾਰੇ ਏਅਰਪੋਰਟ ਉਹਨੂੰ ਦੇਤੇ। ਲੈਂਡ ਮਾਫੀਆ ਥਰੂ ਕਿੰਨੀ ਜ਼ਮੀਨ ਇਹਨਾਂ ਨੇ ਰੇਟਾਂ ਤੇ ਬੱਤੀ ਰੁਪਏ ਸਕੁਅਰ ਮੀਟਰ ਤੇ ਇਹਨਾਂ ਨੇ ਖਰੀਦ ਲਈ। ਹੁਣ ਪਾਰਲੀਮੈਂਟ ਦੇ ਵਿੱਚ ਇੰਨੇ ਸਵਾਲ ਉਠਾਏ ਨੇ ਇਹਨਾਂ ਦੇ ਖਿਲਾਫ, ਪਰ ਕਿਤੇ ਤੁਹਾਨੂੰ ਦਿਖਦੇ ਨੇ ਮੀਡੀਆ ਤੇ? ਇਹ ਆਲਰੇਡੀ ਡਿਚ 'ਚ ਨੇ। ਇਹਨਾਂ ਨੇ ਸਾਰਾ ਦੇਸ਼ ਉਹਨੂੰ ਸੰਭਾਤਾ ਹੈ ਅਡਾਨੀ ਨੂੰ ਵੀ। ਪਰ ਜੇ ਤੁਸੀਂ ਦੇਖੋ ਇਹਨਾਂ ਨੇ ਜਿਹੜਾ ਹੋਰ ਰਾਹ ਜੇ ਆਪਾਂ ਲੱਭਾਂਗੇ ਵੀ ਪੈਸੇ ਮੂਹਰੇ ਤਾਕਤ ਨਹੀਂ ਚੱਲਦੀ ਜਿਹੜੀ ਪਬਲਿਕ ਦੀ। ਇਹਨਾਂ ਨੇ ਖਰੀਦ ਲੈਂਦੇ ਨੇ, ਨੇਤਾ ਵੀ ਖਰੀਦ ਲੈਂਦੇ ਨੇ, ਐਡਮਿਨਿਸਟ੍ਰੇਸ਼ਨ ਵੀ ਖਰੀਦ ਲੈਂਦੇ ਨੇ, ਤੇ ਉਸ ਤਰੀਕੇ ਨਾਲ ਆਪਣਾ ਸਮਾਜ ਇੰਨਾ ਕਰਪਟ ਤੇ ਬੇਈਮਾਨ ਹੋ ਚੁੱਕਿਆ। ਆਪਾਂ ਮਾੜੇ ਮਾੜੇ ਆਪਣੇ ਲਾਲਚ ਪਿੱਛੇ ਦੂਜੇ ਨੂੰ ਆਪਾਂ ਨਹੀਂ ਦੇਖਦੇ ਕੀ ਹੋ ਰਿਹਾ। ਇਸ ਕਰਕੇ ਮੇਰੇ ਹਿਸਾਬ ਨਾਲ ਜਿਹੜੀ ਇਕੱਠੇ ਤਾਂ ਜ਼ਰੂਰ ਹੋਣਾ ਚਾਹੀਦਾ, ਪਰ ਸਿਰ ਜੋੜ ਕੇ ਦੁਬਾਰ ਤੋਂ ਬੈਠ ਕੇ ਨਵੀਂ ਨੀਤੀ ਕੋਈ ਘੜਨੀ ਚਾਹੀਦੀ ਹੈ। ਕਿਉਂਕਿ ਦੇਖੋ ਹੁਣ ਜੇ ਆਪਾਂ ਦੇਖੀਏ, ਇਹਨਾਂ ਨੇ ਬੀਜੇਪੀ ਵਾਲਿਆਂ ਨੇ ਚਾਲੀ ਸਾਲ ਲਾ ਕੇ ਇਹ ਨੀਤੀ ਤੇ ਪਹੁੰਚੇ, ਹੁਣ ਇੰਨੀ ਰਾਜ ਇਹਨਾਂ ਨੂੰ ਮਿਲਿਆ। ਹੁਣ ਜੇ ਕੋਈ ਇਲੈਕਸ਼ਨ ਲੜਨ ਦੀ ਗੱਲ ਕਰਦਾ, ਉੱਥੇ ਆਪਾਂ ਕਹਿੰਦੇ ਆ ਵੀ ਇਹ ਗੱਦਾਰ ਹੈ। ਜੇ ਆਪਾਂ ਉਹਨਾਂ ਨੂੰ ਨਹੀਂ ਕੰਟਰੋਲ ਕਰਾਂਗੇ ਆਪਣੀ ਐਡਮਿਨਿਸਟ੍ਰੇਸ਼ਨ ਨੂੰ, ਤੇ ਜ਼ਿਮੀਂਦਾਰ ਨੂੰ ਸਾਈਡ ਤੇ ਗੱਦਾਰ ਕਹਿ ਕੇ ਬਿਠਾਤਾ ਜਾਊਗਾ, ਫਿਰ ਉਹ ਅੱਗੇ ਕਿਵੇਂ ਕੰਮ ਕਰ ਪਾਉਣਗੇ? ਫਿਰ ਤੁਸੀਂ ਦੂਜੇ ਪਾਸੇ ਆਪਾਂ ਕਾਰਪੋਰੇਟ ਸੈਕਟਰ ਹੈ ਪੈਸੇ ਕਮਾਉਣ ਲਈ, ਉਹਦੇ 'ਚ ਪਤਾ ਨਹੀਂ ਕੀ ਗੱਲ ਸਾਡੇ ਨੇਤਾ ਵੀ ਇਕੱਠੇ ਹੋ ਕੇ ਇਨਵੈਸਟਮੈਂਟਸ ਨਹੀਂ ਕਰਦੇ। ਨਹੀਂ ਜ਼ਿਮੀਂਦਾਰਾਂ ਤੋਂ ਜਿਵੇਂ ਪੈਸਾ ਇਕੱਠਾ ਥੋੜ੍ਹਾ ਥੋੜ੍ਹਾ ਕਰਕੇ, ਜਿਵੇਂ ਵੇਰਕਾ ਬਣਿਆ ਸੀ, ਮਾਰਕਫੈਡ ਬਣਿਆ ਸੀ, ਉਹ ਸਰਕਾਰਾਂ ਦੇ ਥੱਲੇ ਚਲੇ ਗਏ। ਉਹ ਜੇ ਕਾਰਪੋਰੇਟ ਦਾਇਰੇ ਆਪ ਬਣਾ ਕੇ,
ਪਾਵਰ ਸਰਕਾਰਾਂ ਕੋਲ ਹੈ ਜੀ, ਸਭ ਕੁਝ ਸਰਕਾਰਾਂ ਕੋਲ, ਉਹ ਚੱਲਣ ਦੇਣਗੇ। ਅੱਜ ਵੇਰਕਾ ਦੇ ਕੀ ਹਾਲਾਤ ਨੇ ਤੇ ਮਾਰਕਫੈਡ ਦੇ ਕੀ ਹਾਲਾਤ ਨੇ, ਉਹ ਆਪਾਂ ਦੇਖ ਰਹੇ ਹਾਂ। ਇਹ ਚੱਲਣ ਹੀ ਨਹੀਂ ਦੇ ਰਹੇ। ਕਿਸਾਨੀ ਤੇ ਤਾਂ ਇਹਨਾਂ ਨੇ ਪੂਰਾ ਸਕੰਜਾ ਕੱਸਿਆ ਜੀ।
ਬਿਲਕੁਲ ਕੱਸਿਆ ਹੈ ਜੀ, ਤੇ ਉਹਦਾ ਹੱਲ ਤਾਂ ਇਹੀ ਹੈ ਨਾ ਜੀ ਵੀ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਵੀ ਇਕੱਠੇ ਹੋ ਕੇ ਹੀ ਹੱਲ ਹੋਊਗਾ। ਇਕੱਠੇ ਹੋ ਕੇ ਇਹ ਨਹੀਂ ਹੈਗਾ ਵੀ ਸਾਰੇ ਉੱਥੇ ਜਾ ਕੇ ਬਾਰਡਰ ਤੇ ਬਹਿ ਜਾਣ, ਉਹ ਅੱਡ ਅੱਡ ਘੋਲਾਂ 'ਚ। ਪਹਿਲੀ ਗੱਲ ਤਾਂ ਆਪਾਂ ਨੂੰ ਇੱਕ ਦੂਜੇ ਤੇ ਭਰੋਸਾ ਚਾਹੀਦਾ ਵੀ ਜ਼ਿਮੀਂਦਾਰ ਸਾਰੇ ਇਕੱਠੇ ਹੋ ਕੇ ਇਹ ਇਹ ਜੰਗ ਲੜਨ, ਕੋਈ ਪੋਲੀਟੀਕਲੀ ਲੜੇ, ਕੋਈ ਐਡਮਿਨਿਸਟ੍ਰੇਟਿਵ ਲਈ ਲੜੇ, ਕੋਈ ਪੈਸੇ ਕਿੰਨੀ ਲੜੇ। ਜਿਵੇਂ ਆਰ ਐਸ ਐਸ ਦੀ ਬੀਜੇਪੀ ਦੇ ਪਿੱਛੇ ਟੀਮ ਹੈ, ਉਹ ਕੰਮ ਕਰੀ ਜਾ ਰਹੀ ਹੈ, ਉਵੇਂ ਆਪਦਾ ਆਪਦਾ ਤੰਤਰ ਸਾਂਭ ਕੇ ਕੰਮ ਕਰੀਏ। ਉਹ ਕੰਮ ਕਰਦੇ ਕਰਦੇ ਅੱਗੇ ਗਰੋ ਕਰੀਏ, ਨਾ ਕਿ ਉੱਥੇ ਜਾ ਕੇ ਆਪਣੀ ਨਿੱਜੀ ਲੋੜਾਂ ਕਰਕੇ ਆਪਾਂ ਲੈ ਕੇ ਬਾਕੀ ਸਾਰੇ ਸੰਗਠਨ ਦੀ ਐਸੀ ਤੈਸੀ ਫਿਰਾ ਦਈਏ।
ਫਿਰ ਦੂਜੀਆਂ ਜਥੇਬੰਦੀਆਂ ਨੂੰ ਆਪਣੇ ਤੌਰ ਤੇ ਵੀ ਕੋਈ ਸੰਘਰਸ਼ ਵਿੱਢਣਾ ਚਾਹੀਦਾ, ਜੇ ਉਹਨਾਂ ਨਾਲ ਇਕੱਠੇ ਨਹੀਂ ਹੋਣਾ। ਉਹ ਕਹਿੰਦੇ ਨੇ ਕਿ ਹੋਰ ਸੜਕਾਂ ਬਹੁਤ ਨੇ, ਹੋਰ ਬਹੁਤ ਸਾਰਾ ਇਦਾਂ ਦਾ ਸਿਸਟਮ ਆ ਜਿਹਨੂੰ ਅ, ਅਪਣਾ ਕੇ ਲੜਾਈ ਲੜੀ ਜਾ ਸਕਦੀ ਆ। ਉਹ ਚੁੱਪ ਕਿਉਂ ਬੈਠੀਆਂ ਨੇ?
ਨਹੀਂ, ਚੁੱਪ ਨਹੀਂ ਬੈਠੀਆਂ। ਤੁਹਾਨੂੰ ਲੱਗਦਾ ਜੀ ਚੁੱਪ ਬੈਠੀਆਂ ਨੇ? ਨਹੀਂ ਚੁੱਪ ਬੈਠੀਆਂ। ਸੜਕਾਂ ਘੇਰਨ ਤੇ ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਿੰਨਾ ਵੀ ਬਿਜ਼ਨਸ ਕਲਾਸ ਬੰਦੇ ਨੇ, ਤੁਸੀਂ ਦੇਖੋ ਸਮਾਣੇ ਚ ਕੀ, ਹੋਰ ਕੀ, ਕਿੰਨੀ ਜਗ੍ਹਾ ਤੇ ਝੜਪ ਹੋਈ। ਤੁਸੀਂ ਇਹਨਾਂ ਨੇ ਜੇ ਆਪਾਂ ਕਿਹੜਾ ਇਹ ਗੱਲ ਕਹਿੰਦੇ ਆ ਵੀ ਫਾਰਮਰ ਇਕੱਲੇ ਸਫਰ ਕਰ ਰਹੇ ਨੇ, ਫਾਰਮਰ ਨਹੀਂ ਕਰ ਰਹੇ, ਪਹਿਲਾਂ ਆੜਤੀਆ ਮਾਰਿਆ ਇਹਨਾਂ ਨੇ, ਫਿਰ ਤੁਸੀਂ ਹੁਣ ਦੇਖ ਲਓ ਪਿਛਲੇ ਸੀਜ਼ਨ ਦੇ ਵਿੱਚ ਸ਼ੈਲਰ ਸਾਰੇ ਮਾਰਤੇ ਇਹਨਾਂ ਨੇ।
ਇਹ ਤਾਂ ਕਿਸਾਨਾਂ ਨੂੰ ਬਦਨਾਮ ਕਰਨ ਲਈ ਕਿਹਾ ਜਾ ਰਿਹਾ ਕਿ ਕਿਸਾਨਾਂ ਨੇ ਸੜਕਾਂ ਰੋਕੀਆਂ ਨੇ, ਪਰ ਬੰਦ ਤਾਂ ਸਰਕਾਰ ਕਰ ਰਹੀ ਹੈ ਜੀ।
ਹਾਂਜੀ ਹਾਂ, ਉਹ ਵੀ ਇਹੀ ਤਾਂ ਗੱਲ ਹੈ ਨਾ, ਜਿਵੇਂ ਤੁਸੀਂ ਦੋਨੋਂ ਤਰ੍ਹਾਂ ਦਾ ਬਿਆਨ ਦੇ ਰਹੇ ਹੋ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਪ੍ਰਸ਼ਾਸਨ ਦੇ ਕੋਲ ਇੰਨੀ ਪਾਵਰ ਹੈ ਵੀ ਉਹ ਆਹ ਕਰ ਰਹੀਆਂ ਨੇ, ਦੂਜੇ ਪਾਸੇ ਕਹਿ ਦਿੰਦੇ ਹੋ ਵੀ ਤੁਸੀਂ ਜਿਹੜਾ ਕੰਮ ਕਰੋਗੇ ਉਹ ਵੀ ਨਹੀਂ, ਉਹ ਵੀ ਵਾਕਈ ਨਹੀਂ ਚੱਲਣ ਦੇਣਾ। ਪਰ ਆਪਾਂ ਜਦ ਇਹ ਸੰਘਰਸ਼ ਨਹੀਂ ਚੱਲ ਰਿਹਾ, ਹੋਰ ਸੰਘਰਸ਼ ਵੀ ਆਪਾਂ ਚਾਰੋਂ ਪਾਸੋਂ ਉਹਨੂੰ ਪਵਾਂਗੇ ਤਾਂ ਹੋਊਗਾ ਜੀ। ਤੇ ਉਹ ਕਰ ਰਹੀਆਂ ਨੇ ਬਾਕੀ ਕਿਸਾਨ ਯੂਨੀਅਨਾਂ ਵੀ। ਸਾਡੇ ਬੰਦੇ ਉੱਥੇ ਜਾਂਦੇ ਵੀ ਨੇ, ਪਿੱਛੋਂ ਫੂਡ ਸਪਲਾਈ ਦੀ, ਹੋਰ ਦੀ, ਪ੍ਰਸ਼ਾਦਿਆਂ ਦੀ ਸੇਵਾ, ਜਿਹੋ ਜਿਹਾ ਕੁਝ ਅਸੀਂ ਕਰ ਸਕਦੇ ਹਾਂ ਅਸੀਂ ਕਰਦੇ ਹਾਂ। ਤੇ ਜਿਹੜਾ ਮੇਨ ਜਿਵੇਂ ਮੇਰੇ ਹਿਸਾਬ ਨਾਲ ਕਾਨੂੰਨੀ ਲੜਾਈ ਵੀ ਨਾਲ ਦੇ ਨਾਲ ਜਿਹੜੇ ਵਕੀਲ ਨੇ ਜ਼ਿਮੀਂਦਾਰਾਂ ਦੇ ਬੱਚੇ, ਉਹਨਾਂ ਨੂੰ ਕਾਨੂੰਨੀ ਲੜਾਈ ਵੀ ਲੜਨੀ ਚਾਹੀਦੀ ਹੈ। ਇੱਕ ਜਿੰਨੇ ਚਿਰ ਤੱਕ ਆਪਾਂ ਗਰੁੱਪ ਵੱਡਾ ਕਰਕੇ ਨਾ, ਇੱਕ ਸਾਰਿਆਂ ਨੂੰ ਪਤਾ ਹੋਵੇ ਵੀ ਮੈਂ ਅੱਜ ਨਹੀਂ ਕੱਲ ਨੂੰ ਮਰੂੰਗਾ। ਹੁਣ ਬਿਜ਼ਨਸ ਵਾਲੇ ਕਹਿਣ ਲੱਗ ਜਾਂਦੇ ਨੇ ਸਾਡੇ ਜੀ ਇਹ ਨੁਕਸਾਨ ਹੋ ਰਿਹਾ। ਉਹ ਛੱਡਿਆ ਕਿਹੜਾ ਪੰਜਾਬ 'ਚ ਬਿਜ਼ਨਸ ਵਾਲਾ? ਸਾਰਿਆਂ ਨੂੰ ਘਾਟੇ ਤੱਕ ਪਹੁੰਚਾਤਾ ਇਹਨਾਂ ਨੇ। ਹਰੇਕ ਪਾਸੇ ਤਾਂ ਇੱਕ ਪਹਿਲਾਂ ਸਰਕਾਰਾਂ ਹੁੰਦੀਆਂ ਸੀ, ਹਰੇਕ ਨੂੰ ਬਰਾਬਰ ਦੀ ਲੜਾਈ ਲੜਨ ਦਾ ਮੌਕਾ ਦਿੰਦੀਆਂ ਸੀ। ਹੁਣ ਤਾਂ ਸਰਕਾਰਾਂ ਜਿੰਨੀਆਂ ਹੈਗੀਆਂ ਨੇ ਖੋਹਣ ਕਿੰਨੀ ਲੱਗੀਆਂ ਹੋਈਆਂ ਨੇ। ਪੈਸਾ ਤੁਹਾਡੇ ਕੋਲ ਨਹੀਂ ਹੈ ਛੱਡਦੀਆਂ, ਬਿਜਲੀ ਦੇ ਬਿੱਲ ਤੁਹਾਡੇ ਡਬਲ ਕਰੇ ਪਏ ਨੇ। ਜਿਹੜਾ ਸਾਰਾ ਕੁਝ ਟਰਾਂਸਪੋਰਟ ਜਿਹਦੀ ਬੈਕਬੋਨ ਹੈ, ਉਹਦੇ ਤੁਸੀਂ ਪੈਟਰੋਲ ਦੇ ਅੰਬਾਨੀ ਅਡਾਨੀ ਨੇ ਰੇਟ ਕਿੱਥੇ ਪਹੁੰਚਾਤੇ, ਗੈਸ ਸਿਲੰਡਰਾਂ ਦੇ ਕਿੱਥੇ ਪਹੁੰਚਾਤੇ। ਤੁਸੀਂ ਇਹ ਦੇਖੋ ਵੀ ਜੇ ਫਾਰਮਰ ਨੂੰ ਵੱਧ ਦੇਣਾ ਤਾਂ ਜੀ ਲੋਕ ਮਰਨਗੇ, ਲੋਕ ਮਹਿੰਗਾਈ ਹੋ ਜੂ, ਪਰ ਜਿੱਥੇ ਕਾਰਪੋਰੇਟ ਦੀ ਜੇਬ 'ਚ ਜਾ ਰਿਹਾ ਉੱਥੇ ਕਿੰਨਾ ਕਿੰਨਾ ਟੈਕਸ ਵੀ, ਕਿੰਨੇ ਜਨਤਾ ਦੇ ਪੈਸੇ ਮਾਫ ਕਰਕੇ ਆਪਣਾ ਬੈਂਕਾਂ ਤੋਂ ਕਰਜ਼ੇ ਦੇ ਕੇ ਉਹਨੂੰ ਐਨ ਪੀ ਏ 'ਚ ਪਾਈ ਜਾ ਰਹੇ ਨੇ, ਕੀ ਕੁਛ ਨਹੀਂ ਕਰ ਰਹੇ।
ਮਤਲਬ ਸਾਰਾ ਤੰਤਰ ਹੀ ਕਾਰਪੋਰੇਟ ਨੂੰ ਹਾਵੀ ਕਰਾਉਣ ਕਿੰਨੀ ਲੱਗਿਆ ਹੋਇਆ। ਇਹੀ ਗੱਲ ਅਮਰੀਕਾ ਕਰ ਰਿਹਾ। ਅਮਰੀਕਾ ਕਹਿੰਦਾ ਐਲੋਨ ਮਸਕ ਵਰਗੇ ਆ ਕੇ ਇੰਡੀਆ ਨੂੰ ਲੁੱਟਣ, ਇਹ ਕਹਿੰਦੇ ਨੇ ਅੰਬਾਨੀ ਅਡਾਨੀ ਲੁੱਟਣ। ਹੁਣ ਹੌਲੀ ਹੌਲੀ ਇੰਨਾ ਪੈਸੇ ਦੀ ਲਾਲਚ ਵੱਧ ਗਿਆ, ਆਪਾਂ ਵਰਲਡ ਵਾਰ ਥ੍ਰੀ ਕਿੰਨੀ ਨੂੰ ਵੱਧ ਰਹੇ ਹਾਂ, ਉਹ ਗੱਲਾਂ ਨਹੀਂ ਕੋਈ ਦੇਖ ਰਿਹਾ। ਜੇ ਪਬਲਿਕ 'ਚ ਇਕੁਅਲੀ ਪੈਸਾ ਡਿਸਟ੍ਰੀਬਿਊਟ ਹੋਊਗਾ ਤਾਂ ਹੀ ਕੋਈ ਗੱਡੀ ਖਰੀਦੂ ਅੰਬਾਨੀ ਅਡਾਨੀ ਦੀ, ਤਾਂ ਹੀ ਉਹਦੇ 'ਚ ਪੈਟਰੋਲ ਪਵਾਊ, ਨਹੀਂ ਤਾਂ ਆਪਦੀ ਅਗਲਾ ਭੁੱਖ ਨੂੰ ਹੀ ਮਸਾਂ ਉਹ ਕਰ ਸਕੂਗਾ ਵੀ ਉਹਦੇ ਆਪਦੇ ਬੱਚਿਆਂ ਦਾ ਢਿੱਡੇ ਮਸਾਂ ਭਰੂਗਾ। ਇਹਨਾਂ ਨੂੰ ਇਹ ਚੀਜ਼ ਵਾਰਾ ਖਾਂਦੀ ਹੈ ਵੀ ਲੋਕ ਇੰਨੇ ਗਰੀਬ ਹੋ ਜਾਣ ਵੀ ਉਹਨਾਂ ਨੂੰ ਸਟਰਗਲ ਕਰਕੇ ਸਾਡੀ ਸਰਕਾਰ ਦੇ ਉਲਟ ਕੋਈ ਸਰਕਾਰ ਹੀ ਨਾ ਬਣ ਸਕੇ। ਡਿਕਟੇਟਰਸ਼ਿਪ ਚ ਵੱਲ ਨੂੰ ਵੱਧ ਰਹੇ ਆ, ਕਿਉਂਕਿ ਦੇਖੋ ਇਹਨਾਂ ਨੇ ਇੱਕ ਇਲੈਕਸ਼ਨ, ਇੱਕ ਦੇਸ਼ ਇੱਕ ਇਲੈਕਸ਼ਨ ਕਰਤਾ ਐਡਾ ਵੱਡਾ ਤੰਤਰ ਕਿਸੇ ਕੋਲ ਹੈਗਾ ਹੋਰ ਜਿਹੜਾ ਸਾਰੇ ਦੇਸ਼ ਦੇ ਵਿੱਚ ਪੰਚਾਇਤ ਵੀ, ਮਿਊਨਿਸਪੈਲਿਟੀਆਂ ਵੀ, ਐਮ ਐਲ ਏ ਵੀ ਇੱਕ।
ਜੀ।
ਹੁਣ ਤੁਸੀਂ ਐਂ ਦੇਖ ਲਓ, ਇੱਕ ਸ਼ਹਿਰ ਦੇ ਵਿੱਚ ਮਿਊਨਿਸਪੈਲਿਟੀ 'ਚ ਬੰਦੇ ਖੜੇ ਕਰਨੇ ਔਖੇ ਹੋ ਜਾਂਦੇ ਨੇ, ਇੱਕ ਦਿਨ ਦੇ ਵਿੱਚ ਪੂਰੇ ਦੇਸ਼ 'ਚ ਇੰਨੇ ਬੰਦੇ ਖੜੇ ਕਰਨੇ, ਇਹ ਡਿਕਟੇਟਰਸ਼ਿਪ ਹੀ ਹੈ। ਇੱਕ ਬੀਜੇਪੀ ਕੋਲ
ਲੋਕ ਸੁੱਤੇ ਕਿਉਂ ਪਏ ਨੇ ਜੀ, ਫਿਰ ਬੋਲਦੇ ਕਿਉਂ ਨਹੀਂ?
ਲੋਕ? ਲੋਕਾਂ ਨੂੰ ਹੈ ਹੀ ਨਹੀਂ ਜੀ, ਮੈਂ ਮੇਰੀ ਮੈਂ ਕੀ ਲੈਣਾ, ਇਹ ਗੱਲਾਂ 'ਚ ਵੜ ਗਏ। ਜੇ ਨਹੀਂ ਲੜਨਗੇ ਅੱਜ ਨਹੀਂ ਕੱਲ ਨੂੰ ਭੁੱਖੇ ਮਰਨਗੇ, ਔਖਾ ਹੋ ਜਾਊਗਾ। ਸਰਕਾਰਾਂ ਨੇ ਸਾਰਾ ਕੁਝ ਤਾਂ ਲੁੱਟ ਲਿਆ, ਹੁਣ ਤਾਂ ਇਹੀ ਉਡੀਕ ਰਹੇ ਨੇ ਵੀ ਪੂਰੇ ਉਹਨਾਂ ਦੇ ਜਿਵੇਂ ਕਹਿੰਦੇ ਨੇ ਹਰ ਵੇਲੇ ਨੌਕਰ ਤੇ ਇੱਕ ਕੁੱਤੇ ਵਾਂਗ ਬੰਨ ਕੇ ਬਿਠਾਏ ਨੂੰ ਉਹ ਹੱਦ ਤੱਕ ਡਿਵੈਲਪਮੈਂਟ ਦੇ ਨਾਮ ਤੇ ਲੋਕਾਂ ਨੂੰ ਗਲ 'ਚ ਪਟਾ ਪਾ ਕੇ ਉਹ ਹੱਦ ਤੱਕ ਲਿਜਾਣਾ ਇਹਨਾਂ ਨੇ ਵੀ ਆਪਦੇ ਦਰਵਾਜ਼ੇ ਤੇ।
ਇਹ ਤੋਂ ਛੁਟਕਾਰਾ ਕਿੱਦਾਂ ਹੋਊਗਾ ਜੀ? ਜਿੱਦਾਂ ਸੰਘਰਸ਼ ਲੜ ਰਹੇ ਨੇ ਜਥੇਬੰਦੀਆਂ, ਉੱਦਾਂ ਛੁਟਕਾਰਾ ਹੋਊ ਜਾਂ ਹੋਰ ਰਸਤੇ ਅਪਣਾਉਣੇ ਪੈਣਗੇ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਇਹ ਕਹਿੰਦਾ ਜੀ, ਆਪਾਂ ਨੂੰ ਛੋਟੇ ਲੈਵਲ ਤੇ ਇੱਕ ਆ ਪਹਿਲਾਂ ਤਾਂ ਪਿੰਡਾਂ 'ਚ, ਪਿੰਡਾਂ 'ਚ ਆਪਣੇ ਤੁਸੀਂ ਦੇਖ ਲਓ, ਆਪਾਂ ਪਿੰਡਾਂ 'ਚ ਹੀ ਨਹੀਂ ਇੱਕ ਹੈਗੇ, ਛੋਟੀਆਂ ਛੋਟੀਆਂ ਪੋਲੀਟੀਕਲ ਪਾਰਟੀਆਂ ਜਾਤਾਂ ਪਾਤਾਂ 'ਚ ਵੰਡੇ ਪਏ ਆ। ਪਿੰਡਾਂ ਲੈਵਲ ਤੋਂ ਆਪਾਂ ਆਪਣੇ ਕਰੈਕਟਰ ਠੀਕ ਕਰੀਏ, ਇਕੱਠੇ ਹੋਈਏ। ਜਦ ਆਪਣਾ ਸਮਾਜ ਸਾਫ਼ ਹੋਣ ਲੱਗ ਗਿਆ, ਸਮਾਜ ਵਿੱਚੋਂ ਹੀ ਲੀਡਰ ਚੁਣੇ ਜਾਂਦੇ ਨੇ, ਸਮਾਜ ਵਿੱਚੋਂ ਹੀ ਸਾਰਾ ਸਾਰਾ ਕੁਝ ਚੱਲਦਾ। ਹੁਣ ਤਾਂ ਆਪਾਂ ਕਰਪਸ਼ਨ ਨੂੰ ਤਾਂ ਆਪਾਂ ਮੰਨਦੇ ਨਹੀਂ, ਆਪਾਂ ਸ਼ਰੇਆਮ ਪੁੱਛਦੇ ਹਾਂ ਵੀ ਉੱਪਰੋਂ ਕਮਾਈ ਕਿੰਨੀ ਹੈ, ਨੀਚਿਓਂ ਕਿੰਨੀ ਹੈ, ਵੀ ਇਹ ਆਪਣਾ ਕਰੈਕਟਰ ਕੀ ਹੋ ਗਿਆ ਹਿੰਦੁਸਤਾਨੀ।
ਲੀਡਰ ਕਿੱਦਾਂ ਦੇ ਚਾਹੀਦੇ ਨੇ ਜੀ? ਬਹੁਤ ਸਾਰੇ ਲੀਡਰ ਤਾਂ ਸਾਡੇ ਕਿਸਾਨੀ ਆਗੂਆਂ ਦੀ ਵੀ ਗੱਲ ਕਰੀਏ, ਕਿਸਾਨੀ ਲੀਡਰਾਂ ਦੀ ਵੀ ਗੱਲ ਕਰੀਏ, ਉਹਨਾਂ ਨੂੰ ਲੀਡਰ ਕਿਹਾ ਜਾਂਦਾ ਜਿਹਦੇ ਕੋਲ ਪੱਤਰਕਾਰ ਚੱਕ ਕੇ ਮਾਈਕ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਹੁਣ ਤੱਕ ਅੰਦੋਲਨ ਨਹੀਂ ਕਹਿਣਾ ਆਉਂਦਾ, ਦੋਲਣੇ ਕਹਿੰਦੇ ਨੇ ਜੀ। ਇਦਾਂ ਦੇ ਵੀ ਲੀਡਰ ਹੁੰਦੇ ਨੇ?
ਬਿਲਕੁਲ ਠੀਕ ਗੱਲ ਹੈ ਜੀ। ਉਦੋਂ ਕਿਉਂਕਿ ਸੰਘਰਸ਼ 'ਚ ਆਪਾਂ ਨੂੰ ਪਤਾ ਕੀ ਆਦਤ ਹੈ ਜੀ, ਆਪਾਂ ਦੂਜੇ 'ਚੋਂ ਦੇਖਦੇ ਹਾਂ, ਕਦੇ ਵੀ ਇਹ ਨਹੀਂ ਦੇਖਦੇ ਵੀ ਦੇਸ਼ ਦੀ ਸੇਵਾ ਮੈਂ ਵੀ ਕਰ ਸਕਦਾ, ਮੈਂ ਵੀ ਸੰਘਰਸ਼ ਲੜ ਸਕਦਾ, ਮੈਂ ਵੀ ਆਹ ਕਰ ਸਕਦਾ। ਆਪਾਂ ਹਮੇਸ਼ਾ ਦੇਖਦੇ ਹਾਂ ਵੀ ਇੱਕ ਰੱਬ ਆਊਗਾ, ਉਹ ਆ ਕੇ ਕਰੂਗਾ, ਪਰ ਰੱਬ ਉਰੇ ਆ ਅੰਦਰ। ਉਹ ਰੱਬ ਨੂੰ ਐਕਟੀਵੇਟ ਕਰਕੇ ਚੰਗੇ ਕੰਮ ਕਰਨ ਲੱਗ ਜਾਂਗੇ ਤਾਂ ਆਪਣਾ ਸਮਾਜ ਸਾਫ਼ ਹੋ ਜਾਊਗਾ। ਤੇ ਆਪਾਂ ਹੌਲੀ ਹੌਲੀ ਜਿਹੜੇ ਜਿਹੜੇ ਇਹ ਪੈਸੇ ਦੀ ਤਾਕਤ 'ਚ ਆਪਾਂ ਨੂੰ ਫਸਾ ਰਹੇ ਨੇ, ਜਿੱਥੇ ਪੈਸੇ ਦੀ ਨਹੀਂ ਲੋੜ ਹੋਊ, ਸੈਲਫ ਸਸਟੇਨਿੰਗ ਫਾਰਮਸ, ਆਪਦੀ ਰੋਟੀ ਆਪਦੀ ਜੋਗਾ ਕਰੋ ਕਰਕੇ ਹੌਲੀ ਹੌਲੀ ਆਪਦੇ ਅੱਗੇ ਜਿਵੇਂ ਬਾਰਟਰ ਸਿਸਟਮ ਚੱਲਦਾ ਸੀ, ਉਹ ਸਿਸਟਮ 'ਚ ਦੁਬਾਰਾ ਆ ਕੇ ਫੇਰ ਨਿਕਲਿਆ ਜਾਊਗਾ। ਇਹਨਾਂ ਨੇ ਇੰਨਾ ਆਪਾਂ ਨੂੰ ਪੈਸੇ ਦੀ ਆਦਤ ਪਾਤੀ, ਲੋਨ ਦੇ ਹੋਰ ਕਰ, ਉਹ ਉਹੀ ਰੇਸ ਦੇ ਵਿੱਚ ਭੱਜੇ ਫਿਰੀ ਜਾਂਦੇ ਆ ਵੀ ਕਿਤੇ ਕਿਸ਼ਤ ਨਾ ਟੁੱਟ ਜੇ। ਹੁਣ ਉਰੋਂ ਕੈਨੇਡਾ ਜਾਂਦੇ ਨੇ, ਕਾਹਦੇ ਲਈ ਜਾਂਦੇ ਨੇ ਬੱਚੇ? ਵੀ ਜਾ ਕੇ ਇੱਕ ਮਕਾਨ, ਇੱਕ ਗੱਡੀ, ਉਹਦੀ ਸਾਰੀ ਉਮਰ ਕਿਸ਼ਤਾਂ ਦੇਈ ਜਾਂਦੇ ਨੇ। ਉਰੇ ਮਕਾਨ ਗੱਡੀਆਂ ਛੱਡ ਕੇ ਜਾਂਦੇ ਨੇ, ਵਧੀਆ ਰੋਟੀ ਖਾਂਦੀ ਛੱਡ ਕੇ ਜਾਂਦੇ ਨੇ। ਤੇ ਜਿਹੋ ਜਿਹੀ ਵਧੀਆ ਪੰਜਾਬ ਦੀ ਧਰਤੀ ਆ, ਉਨੀ ਵਧੀਆ ਕੋਈ ਧਰਤੀ ਨਹੀਂ ਦੁਨੀਆ ਦੀ। ਉਹੋ ਜਿਹੀ ਧਰਤੀ ਨੂੰ ਛੱਡ ਕੇ ਜਾ ਰਹੇ ਨੇ। ਕੀ ਕਾਹਦੀ ਕਮੀ ਕਰਕੇ? ਕਿਉਂਕਿ ਆਪਣੇ ਅੰਦਰ ਉਹ ਨਹੀਂ ਹੈ ਵੀ ਮੈਂ ਕਰੂੰਗਾ, ਮੈਂ ਸਫਾਈ ਕਰੂੰ, ਜੇ ਗੰਦ ਪਿਆ ਹੋਇਆ ਝਾੜੂ ਵੀ ਆਪਾਂ ਹੀ ਚੱਕਣਾ। ਜਿਹੜੇ ਮਾੜੇ ਲੀਡਰ ਨੇ ਉਹਨਾਂ ਨੂੰ ਵੋਟ ਨਾ ਪਾਓ। ਜਿਹੜਾ ਬੇਈਮਾਨ ਹੈ, ਜੇ ਕੋਈ ਮੈਂ ਵੀ ਗਲਤੀ ਕਰਦਾ, ਮੈਨੂੰ ਕਹੋ ਵੀ ਤੂੰ ਗਲਤ ਹੈ, ਪਰ ਆਪਾਂ ਕਹਿੰਦੇ ਨਹੀਂ ਯਾਰ ਮੈਂ ਕੀ ਲੈਣਾ। ਇਸ ਕਰਕੇ ਮੈਂ ਕੀ ਲੈਣਾ ਨਹੀਂ, ਸਾਰਾ ਬੇੜਾ ਬਿਠਾਇਆ ਹੋਇਆ। ਨਿਚਲੇ ਲੈਵਲ ਤੇ ਆਪਾਂ ਇਕੱਠੇ ਹੋ ਕੇ ਹੱਲ ਜਦ ਕਰਨ ਕਿੰਨੀ ਜਾਵਾਂਗੇ, ਸੌ ਬੰਦੇ ਬੈਠਾਂਗੇ ਤਾਂ ਸਾਰਿਆਂ ਦਾ ਦਿਮਾਗ ਲੱਗਿਆ, ਹਰੇਕ ਕੋਈ ਸੁਜੈਸ਼ਨ ਦਊਗਾ ਤੇ ਸੌ ਚੋਂ ਜਿਹੜੇ ਸੱਠ ਪਰਸੈਂਟ ਵੋਟ ਪਾ ਕੇ ਚੀਜ਼ ਨੂੰ ਨਿਤਾਰਨਗੇ, ਉਹ ਵਧੀਆ ਹੀ ਗੱਲ ਹੋਊ।
ਜੀ ਜੀ, ਧੰਨਵਾਦ ਜੀ ਗੱਲਬਾਤ ਲਈ। ਹਾਂਜੀ, ਇਹ ਸਨ ਕਿਸਾਨ ਆਗੂ ਅਵਜਿੰਦਰ ਸਿੰਘ ਜੋਗੀ, ਜਿਨ੍ਹਾਂ ਨੇ ਕਿਹਾ ਕਿ ਸਭ ਤੋਂ ਵੱਡਾ ਮਸਲਾ ਹੈ ਜਿਹੜਾ ਹੱਲ ਕਰਨ ਦੇ ਲਈ ਸਾਨੂੰ ਏਕੇ ਦੀ ਜ਼ਰੂਰਤ ਆ, ਉਹ ਆਪਣੇ ਘਰਾਂ ਤੋਂ, ਆਪਣੇ ਪਿੰਡਾਂ ਤੋਂ ਸਟਾਰਟ ਕਰਨਾ ਪਊਗਾ, ਤਾਂ ਜਾ ਕੇ ਵੱਡੇ ਲੈਵਲ ਦੇ ਜਿਹੜੇ ਮਸਲੇ ਨੇ ਉਹ ਅਸੀਂ ਹੱਲ ਕਰ ਪਾਵਾਂਗੇ। ਕਦੋਂ ਏਕਾ ਹੁੰਦਾ ਹੈ, ਕਦੋਂ ਲੋਕ ਸਮਝਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰੇ ਤੇ ਸਹਿਯੋਗ ਦੇ ਰਹੇ ਸੀਗੇ ਬਾਈ ਦਵਿੰਦਰ। ਧੰਨਵਾਦ।